ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਗੁਰੂਘਰ ਨਦੌਣ ਸਾਹਿਬ ਦਾ ਆ। ਇੱਥੇ ਬੜੀ ਕਿਰਪਾ ਵਾਹਿਗੁਰੂ ਦੀ। ਇਹ ਪੰਜਾਬ ਤੋਂ ਕੋਈ 200-150 ਕਿਲੋਮੀਟਰ ਦੂਰ ਤੇ ਆ। ਇੱਥੇ ਗੁਰੂ ਸਾਹਿਬ ਆਇਆ ਤੇ ਇੱਥੇ ਸੈਨਾਪਤੀ ਅਲਪ ਖਾਂ ਦੇ ਵਿਰੁੱਧ ਜੰਗ ਲੜਿਆ। ਬਹੁਤ ਵਧੀਆ ਗੁਰਦੁਆਰਾ ਸਾਹਿਬ ਆ, ਰਮਣੀਕ ਜਗ੍ਹਾ ਆ ਤੇ ਹਿੱਲ ਏਰੀਆ ਬੜਾ ਵਧੀਆ ਹੈ। ਬੜੀ ਕਿਰਪਾ ਅਕਾਲ ਪੁਰਖ ਦੀ ਇਸ ਜਗ੍ਹਾ ਤੇ। ਦਰਸ਼ਨ ਕਰੋ ਜੀ ਗੁਰਦੁਆਰਾ ਨਦੌਣ ਸਾਹਿਬ ਅਤੇ ਇਤਿਹਾਸ ਤੁਹਾਨੂੰ ਪਹਿਲਾਂ ਸਰਵਣ ਕਰਾਇਆ ਦਿੱਤਾ ਹੈ।
ਨਿਤ ਨਿਤ ਦੁਖੀਐ
ਤੇ ਨਾਲ ਇੱਥੇ ਬਿਆਸ ਦਰਿਆ ਚੱਲਦਾ। ਤੇ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜਿੱਥੇ ਵੀ ਆਸਣ ਲਾਏ ਆ, ਉੱਥੇ ਤਕਰੀਬਨ ਨਾਲ ਜਲ ਤਾਂ ਹੁੰਦਾ ਹੀ ਸੀਗਾ, ਜਿਵੇਂ ਪੌਂਟਾ ਸਾਹਿਬ, ਜਮਨਾ ਨਦੀ, ਇੱਥੇ ਵੀ ਨਦੌਣ ਬਿਆਸ ਚੱਲਦਾ ਨਾਲ, ਦੇਖ ਰਹੇ ਹੋ। ਤੇ ਬਹੁਤ ਰਮਣੀਕ ਜਗ੍ਹਾ, ਬਹੁਤ ਇੱਥੇ ਆ ਕੇ ਜੋ ਵੀ ਕੋਈ ਮੰਗਦਾ ਉਹੀ ਪੂਰਾ ਹੁੰਦਾ। ਤੇ ਸ਼ਰਧਾ ਨਾਲ ਜਿਹੜੇ ਲੋਕ ਆਉਂਦੇ ਆ ਤੇ ਉਹ ਮਨੋਕਾਮਨਾ ਬਹੁਤ ਪੂਰੀਆਂ ਹੁੰਦੀਆਂ, ਵਾਹਿਗੁਰੂ ਕਿਰਪਾ ਕਰਦੇ ਆ। ਆਹ ਤੁਸੀਂ ਦੇਖ ਸਕਦੇ ਹੋ, ਬਹੁਤ ਰਮਣੀਕ ਜਗ੍ਹਾ ਆ, ਬੜੀ ਕਿਰਪਾ ਅਕਾਲ ਪੁਰਖ ਦੀ। ਤੇ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਆ। ਤੇ ਤੁਹਾਨੂੰ ਐਂਟਰੈਂਸ ਵੀ ਦਿਖਾਣਾ। ਤੇ ਆਹ ਦੇਖੋ, ਹਿੱਲ ਏਰੀਆ ਆ ਸਾਰਾ। ਤੇ ਜੋ ਹੁਕਮਨਾਮਾ ਸਾਹਿਬ ਆਇਆ ਅੱਜ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰ ਸਾਗਰ ਰਤਨੇ ਭਰਪੂਰੇ, ਅੰਮ੍ਰਿਤ ਸੰਤ ਚੁਗੇ ਨਹੀਂ ਦੂਰੇ। ਹਰ ਰਸ ਚੋਗ ਚੁਗੇ ਪ੍ਰਭ ਭਾਵੇ, ਸਰਵਰ ਮੈਂ ਹੰਸ ਪ੍ਰਾਣ ਪਤ ਪਾਵੇ। ਸਰਵਣ ਕਰੋ ਜੀ। ਤੁਹਾਡੇ ਪੰਜ ਤਖਤਾਂ ਦੇ ਨਾਂ, ਪੰਜ ਪਿਆਰੇ, ਚਾਰ ਸਾਹਿਬਜ਼ਾਦਿਆਂ ਦਾ। ਬਹੁਤ ਵਧੀਆ ਗੁਰਦੁਆਰਾ ਸਾਹਿਬ। ਬੜੀ ਵਧੀਆ ਬਿਲਡਿੰਗ ਆ ਜੀ, ਸਭ ਦਰਸ਼ਨ ਕਰੋ। ਤੇ ਨਮਸਤਕ ਉਹ ਇਸ ਜਗ੍ਹਾ ਤੇ ਗੁਰੂ ਸਾਹਿਬ ਨੇ ਆਸਣ ਲਾਏ ਸੀਗੇ ਤੇ ਰਿਹਾਇਸ਼ ਵੀ ਬੜੀ ਵਧੀਆ ਇੱਥੇ, ਸਭ ਕੁਛ ਦੇਖਣ ਯੋਗ ਆ। ਵਾਹਿਗੁਰੂ ਕਿਰਪਾ ਕਰੇ। ਅਗਾਂਹ ਤੁਹਾਨੂੰ ਹੋਰ ਗੁਰੂ ਘਰਾਂ ਦੇ ਦਰਸ਼ਨ ਕਰਾਵਾਂਗੇ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।